ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਅਹਿਮ ਟੌਪਿਕ ਤੇ ਜਿਹੜੀ ਗੱਲ ਕਰਨ ਜਾ ਰਹੇ ਹਾਂ ਦੋਸਤੋ, ਉਹ ਹੈਗਾ ਪਸ਼ੂਆਂ ਦਾ, ਮੱਝਾਂ ਤੇ ਗਾਵਾਂ ਦਾ ਜਿਹੜਾ ਦੁੱਧ ਆਪਾਂ ਕਿਵੇਂ ਵਧਾ ਸਕਦੇ ਹਾਂ। ਕੀ ਕੀ ਕਾਰਨ ਹੋ ਸਕਦੇ ਆ ਦੋਸਤੋ ਵੀ ਇਹ ਸੰਤੁਲਿਤ ਭੋਜਨ, ਚੰਗਾ ਆਹਾਰ ਦੇਣ ਤੋਂ ਬਾਅਦ ਵੀ, ਜਿਹੜਾ ਚੰਗਾ ਖਾਣਾ ਪਾਣੀ ਦੇਣ ਤੋਂ ਬਾਅਦ ਵੀ ਜਿਹੜਾ ਪਸ਼ੂ ਆ ਉਹ ਦੁੱਧ ਨਹੀਂ ਵੱਧਦਾ ਗਾ। ਸੋ ਦੋਸਤੋ, ਚੰਗੀ ਡਾਈਟ ਦੇਣ ਤੋਂ ਬਾਅਦ ਵੀ ਆਪਾਂ ਜੇ ਦੁੱਧ ਨਹੀਂ ਵਧਾ ਸਕਦੇ ਤਾਂ ਕੁਝ ਨਾ ਕੁਝ ਜਿਹੜੇ ਕਾਰਨ ਹੋ ਜਾਂਦੇ ਆ ਜਿਨ੍ਹਾਂ ਕਰਕੇ ਪਸ਼ੂ ਦਾ ਦੁੱਧ ਨਹੀਂ ਵੱਧਦਾ ਗਾ। ਉਹ ਕਾਰਨ ਕੀ ਹੈ ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਸਕਿੱਪ ਨਾ ਕਰਿਓ। ਹੋ ਸਕਦਾ ਵੀ ਇਹ ਵੀਡੀਓ ਜਿਹੜੀ ਆ, ਇਹ ਗੱਲਾਂ ਨੇ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਕੰਮ ਵਿੱਚ ਆ ਜਾਣ। ਸੋ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ। ਸੋ ਜਿੱਦਾਂ ਕਿ ਦੋਸਤੋ ਗਾਂ ਮੱਝ ਦਾ ਦੁੱਧ ਵਧੂ ਗਰੰਟੀ ਦੇ ਨਾਲ। ਸੋ ਜੇਕਰ ਤੁਸੀਂ ਇਸ ਫਾਰਮੂਲੇ ਨੂੰ ਵਰਤਦੇ ਹੋ, ਆਪਾਂ ਬਹੁਤ ਫਾਰਮੂਲੇ ਹੀਲੇ ਜਿਹੜੇ ਅਪਣਾ ਕੇ ਵੇਖ ਲੈਂਦੇ ਹਾਂ ਦੋਸਤੋ, ਪਰ ਅੱਜ ਮੈਂ ਤੁਹਾਨੂੰ ਇਹੋ ਜਿਹਾ ਸੌ ਪਰਸੈਂਟ ਸ਼ੋਰ ਜਿਹੜਾ ਇਹ ਨੁਸਖਾ ਦੱਸੂੰਗਾ ਜਿਸ ਵਿੱਚ ਤੁਹਾਨੂੰ ਮੈਡੀਕਲ ਤੋਂ ਕੁਝ ਵੀ ਨਹੀਂ ਲੈ ਕੇ ਆਉਣਾ ਪੈਣਾ। ਜੋ ਚੀਜ਼ਾਂ ਨੋਰਮਲੀ ਦੋਸਤੋ ਆਮ ਤੌਰ 'ਤੇ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ, ਉਹਨਾਂ ਦੀ ਵਰਤੋਂ ਦੇ ਨਾਲ ਆਪਾਂ ਦੁੱਧ ਨੂੰ ਵਧਾਵਾਂਗੇ। ਇਸ ਲਈ ਪਹਿਲਾਂ ਕੁਝ ਗੱਲਾਂ ਦੋਸਤੋ ਆਪਾਂ ਨੂੰ ਸਮਝਣੀਆਂ ਪੈਣੀਆਂ ਨੇ, ਦੁੱਧ ਵੱਧਦਾ ਕਿਉਂ ਨਹੀਂ ਗਾ, ਕੀ ਕਾਰਨ ਹੋਣਗੇ ਦੋਸਤੋ। ਜੇ ਦੋਸਤੋ ਪਸ਼ੂ ਦੀ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੈਗੀ ਆ, ਦੁੱਧ ਨਹੀਂ ਵਧੇਗਾ। ਜੇ ਸੰਤੁਲਿਤ ਖੁਰਾਕ ਨਹੀਂ ਪਾ ਰਹੇ ਫਿਰ ਵੀ ਦੁੱਧ ਨਹੀਂ ਵਧੇਗਾ। ਜਾਂ ਫਿਰ ਪਸ਼ੂ ਦੀ ਨਸਲ ਕੁਆਲਿਟੀ ਉੱਪਰ ਜਿਹੜਾ ਜ਼ਿਆਦਾ ਡਿਪੈਂਡ ਹੁੰਦਾ ਦੋਸਤੋ, ਜੇਕਰ ਚੰਗੇ ਦੁੱਧ ਵਾਲੀ ਕੁਆਲਿਟੀ ਜਾਂ ਪਸ਼ੂ ਦੀ ਨਸਲ ਨਹੀਂ ਗੀ ਤਾਂ ਫਿਰ ਵੀ ਜਿਹੜਾ ਦੁੱਧ ਨਹੀਂ ਵਧੇਗਾ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋਸਤੋ ਦੋ ਚਾਰ ਚੀਜ਼ਾਂ ਬਾਰੇ ਜਿਹੜਾ ਦੱਸੂੰਗਾ ਜਿਨ੍ਹਾਂ ਦੀ ਵਰਤੋਂ ਤੋਂ ਬਾਅਦ ਜਿਹੜਾ ਦੋਸਤੋ ਦੁੱਧ ਪੱਕਾ ਸੌ ਪਰਸੈਂਟ ਜਿਹੜਾ ਵਧੇਗਾ ਵਧੇਗਾ। ਸੋ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਜੋ ਦੋਸਤੋ ਇਸ ਤਰ੍ਹਾਂ ਦੀਆਂ ਨੌਲੇਜੇਬਲ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਦੋਸਤੋ, ਸਭ ਤੋਂ ਪਹਿਲਾਂ ਇਹ ਜ਼ਰੂਰ ਦੇਖੋ ਕਿ ਪਸ਼ੂ ਮੱਝ ਗਾਂ ਬੱਚਾ ਦੇਣ ਤੋਂ ਬਾਅਦ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਤਾਂ ਨਹੀਂ ਰਹੇਗੀ। ਜਿਵੇਂ ਦੋਸਤੋ ਯੋਨੀ ਦੇ ਵਿੱਚ ਪ੍ਰਾਈਵੇਟ ਪਾਰਟ ਮੱਝਾਂ ਗਾਵਾਂ ਦੇ ਵਿੱਚ ਚਿੱਟੇ ਗਾੜ੍ਹੇ ਰੰਗ ਦਾ ਡਿਸਚਾਰਜ ਬਾਹਰ ਕੱਢਦਾ ਰਹਿੰਦਾ। ਪਸ਼ੂ ਬੱਚਾ ਦੇਣ ਤੋਂ ਬਾਅਦ ਜੇ ਇੱਦਾਂ ਕਰਦਾ ਤਾਂ ਸਮਝੋ ਉਸਦੀ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੈ। ਜਾਂ ਫਿਰ ਪਸ਼ੂ ਗੱਭਣ ਹੋਣ ਤੋਂ ਪਹਿਲਾਂ ਜਾਂ ਫਿਰ ਬੱਚਾ ਦੇਣ ਤੋਂ ਬਾਅਦ ਇਹ ਸਭ ਕੁਝ ਕਰੇ ਤਾਂ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਦੋਸਤੋ ਹੋਵੇਗੀ, ਜਾਂ ਜੇਰ ਦਾ ਕਹਿ ਲਓ ਵੀ ਥੋੜ੍ਹਾ ਬਹੁਤਾ ਟੁਕੜਾ ਜਿਹੜਾ ਅੰਦਰ ਰਿਹਾ ਹੋ ਸਕਦਾ। ਇਹਦੇ ਲਈ ਦੋਸਤੋ ਤੁਸੀਂ ਕੀ ਕਰਨਾ ਹੈਗਾ, ਪੰਜ ਸੌ ਗ੍ਰਾਮ ਜਿਹੜਾ ਦੇਸੀ ਘਿਓ ਆਪਾਂ ਗਾਂ ਦਾ ਲਵਾਂਗੇ ਜੇਕਰ ਆਪਾਂ ਮੱਝ ਨੂੰ ਦੇਣਾ ਹੈਗਾ ਇਹ ਨੁਸਖਾ, ਅਤੇ ਪੰਜ ਸੌ ਗ੍ਰਾਮ ਆਪਾਂ ਲਵਾਂਗੇ ਵੇਸਣ, ਚਾਰ ਸੌ ਗ੍ਰਾਮ ਦੋਸਤੋ ਆਪਾਂ ਖੰਡ ਲਵਾਂਗੇ। ਖੰਡ ਦੋਸਤੋ ਮੈਂ ਚੀਨੀ ਜਾਂ ਸ਼ੂਗਰ ਦੀ ਗੱਲ ਨਹੀਂ ਕਰਦਾ ਪਿਆ ਗਾ, ਪੰਸਾਰੀ ਤੋਂ ਇਹ ਤੁਹਾਨੂੰ ਆਰਾਮ ਨਾਲ ਮਿਲ ਜਾਵੇਗੀ। ਖੰਡ ਨਾਮ ਖੰਡ ਹੋਵੇਗਾ, ਪਰ ਜਿਹੜੀ ਸ਼ੂਗਰ ਜਾਂ ਚੀਨੀ ਦੀ ਵਰਤੋਂ ਆਪਾਂ ਨੋਰਮਲੀ ਕਰਦੇ ਹਾਂ ਉਹ ਨਹੀਂ ਹੋਵੇਗੀ। ਇਹ ਪੰਸਾਰੀ ਤੋਂ ਤੁਹਾਨੂੰ ਬੜੇ ਸੌਖੇ ਤਰੀਕੇ ਨਾਲ ਮਿਲ ਜਾਵੇਗੀ।
ਇਸ ਤੋਂ ਬਾਅਦ ਦੋਸਤੋ ਗੱਲ ਕਰੀਏ ਤਾਂ ਬਣਾਉਣਾ ਕਿਵੇਂ ਆ। ਜਿੱਦਾਂ ਕਿ ਆ ਬੀਬੀਆਂ ਨੂੰ, ਆ ਭੈਣਾਂ ਨੂੰ ਪਤਾ ਹੈਗਾ ਵੀ ਜਿਵੇਂ ਆਪਾਂ ਹਲਵਾ ਬਣਾਉਂਦੇ ਹਾਂ, ਚਾਹੇ ਕੜਾਹ ਚਾਹੇ ਪ੍ਰਸ਼ਾਦ ਆਪਾਂ ਕਹਿ ਲਈਏ ਬਣਾਉਂਦੇ ਹਾਂ, ਚੁੱਲ੍ਹੇ ਉੱਪਰ ਦੋਸਤੋ ਆਪਾਂ ਕੜਾਹੀ ਨੂੰ ਰੱਖ ਕੇ ਪੰਜ ਸੌ ਗ੍ਰਾਮ ਜਿਹੜਾ ਦੇਸੀ ਘਿਓ ਆਪਾਂ ਗਾਂ ਦਾ ਲਿਆ ਸੀ ਉਹ ਪਾਵਾਂਗੇ। ਉਸ ਤੋਂ ਬਾਅਦ ਪੰਜ ਸੌ ਗ੍ਰਾਮ ਆਪਾਂ ਵੇਸਣ ਪਾਵਾਂਗੇ ਅਤੇ ਜਿਹੜੀ ਚਾਰ ਸੌ ਗ੍ਰਾਮ ਆਪਾਂ ਖੰਡ ਲਈ ਹੋਈ ਆ ਉਹ ਪਾਵਾਂਗੇ। ਇਸ ਤੋਂ ਬਾਅਦ ਦੋਸਤੋ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜਿਵੇਂ ਆਪਾਂ ਕੜਾਹ ਨੋਰਮਲੀ ਬਣਾਉਂਦੇ ਹਾਂ ਬਿਲਕੁਲ ਉਸੇ ਵਿਧੀ ਦੇ ਵਿੱਚ ਆਪਾਂ ਇਸ ਨੂੰ ਤਿਆਰ ਕਰ ਲੈਣਾ ਹੈਗਾ। ਸੋ ਦੋਸਤੋ ਜਿਹੜੀ ਇਹ ਇੱਕ ਦਿਨ ਦੀ ਇੱਕ ਸਮੇਂ ਦੀ ਖੁਰਾਕ ਹੈਗੀ ਆ, ਸੋ ਆਪਾਂ ਇਹਨੂੰ ਤਿੰਨ ਦਿਨ ਲਗਾਤਾਰ ਖਵਾਉਣਾ ਹੈਗਾ ਪਸ਼ੂ ਨੂੰ, ਜਿਹਦੇ ਵਿੱਚ ਇਨਫੈਕਸ਼ਨ ਹੈਗੀ ਆ, ਸਫੇਦ ਪਾਣੀ ਆਉਂਦਾ, ਚਾਹੇ ਇੱਕ ਦਹੀਂ ਟਾਈਪ ਜਾਂ ਜਿੱਦਾਂ ਪਸ਼ੂ ਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਨਿਕਲਦਾ ਹੁੰਦਾ। ਸੋ ਦੋਸਤੋ ਉਹ ਜਿਹੜਾ ਬਿਲਕੁਲ ਖਤਮ ਹੋ ਜਾਵੇਗਾ। ਤਿੰਨ ਦਿਨ ਆਪਾਂ ਲਗਾਤਾਰ ਖਵਾਉਣਾ ਦੋਸਤੋ। ਤਿੰਨ ਦਿਨ ਤੋਂ ਬਾਅਦ ਜੇਕਰ ਚੌਥੇ ਦਿਨ ਤੁਹਾਨੂੰ ਥੋੜ੍ਹੀ ਬਹੁਤੀ ਕੋਈ ਸਮੱਸਿਆ ਨਜ਼ਰ ਆਉਂਦੀ ਆ ਤਾਂ ਤੁਸੀਂ ਚੌਥੇ ਦਿਨ ਬਿਲਕੁਲ ਸੇਮ ਇੱਕ ਵਾਰ ਫਿਰ ਬਣਾ ਕੇ ਜਿਹੜਾ ਖਵਾ ਸਕਦੇ ਹੋ। ਇਨਫੈਕਸ਼ਨ ਜਿਹੜੀ ਆ ਦੋਸਤੋ ਬਿਲਕੁਲ ਜੜ੍ਹ ਤੋਂ ਮੁੱਢ ਤੋਂ ਜਿਹੜੀ ਇਹ ਖਤਮ ਹੋ ਜਾਵੇਗੀ ਅਤੇ ਪਸ਼ੂ ਜਿਹੜਾ ਤੁਹਾਡਾ ਪੂਰੇ ਦੁੱਧ 'ਤੇ ਆ ਜਾਵੇਗਾ ਅਤੇ ਸਮੇਂ ਸਿਰ ਜਿਹੜਾ ਗੱਭਣ ਵੀ ਹੋ ਜਾਵੇਗਾ। ਸੋ ਦੋਸਤੋ ਇਸ ਤੋਂ ਬਾਅਦ ਇੱਕ ਫਾਰਮੂਲਾ ਤੁਸੀਂ ਜਿਹੜਾ ਨੋਟ ਕਰ ਲਿਓ, ਕਾਪੀ ਲੈ ਕੇ ਪੈਨ ਲੈ ਕੇ ਉੱਪਰ ਨੋਟ ਕਰਕੇ ਰੱਖ ਲਓ। ਜਦੋਂ ਵੀ ਤੁਹਾਨੂੰ ਲੋੜ ਪੈਂਦੀ ਹੈ ਇਸ ਫਾਰਮੂਲੇ ਦਾ ਤੁਸੀਂ ਯੂਜ਼ ਕਰ ਲਓ, ਵਰਤੋਂ ਕਰ ਲਓ, ਤੁਹਾਡੇ ਲਈ ਬਹੁਤ ਜ਼ਿਆਦਾ ਜਿਹੜਾ ਅੱਗੇ ਬੈਨੀਫਿਟ ਦੇਵੇਗਾ ਦੁੱਧ ਵਧਾਉਣ ਦੇ ਵਿੱਚ। ਸੋ ਦੋਸਤੋ ਪਹਿਲਾਂ ਜਿਹੜੀ ਆਪਾਂ ਚੀਜ਼ ਲਵਾਂਗੇ, ਆਪਾਂ ਸੁੰਡ ਲਵਾਂਗੇ, ਡਰਾਈ ਜਿੰਜਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੁੰਡ ਹਰ ਇੱਕ ਪੰਜਾਬੀ ਵੀਰ ਨੂੰ ਪਤਾ ਹੈਗਾ, ਉਹ ਪੰਜਾਹ ਗ੍ਰਾਮ ਲਵਾਂਗੇ। ਤਿਲ ਲਵਾਂਗੇ ਦੋਸਤੋ ਆਪਾਂ ਪੰਜਾਹ ਗ੍ਰਾਮ ਅਤੇ ਇਸ ਤੋਂ ਬਾਅਦ ਆਪਾਂ ਜੀਰਾ ਜਿਹੜਾ ਲੈਣਾ ਦੋਸਤੋ, ਜੀਰਾ ਸਫੇਦ ਲੈਣਾ ਜਾਂ ਕਾਲਾ ਵੀ ਲੈ ਸਕਦੇ ਹਾਂ, ਪਰ ਜੇ ਸਫੇਦ ਮਿਲੇ ਤਾਂ ਜੀਰਾ ਸਫੇਦ ਹੀ ਲਿਓ ਪੰਜਾਹ ਗ੍ਰਾਮ। ਸੌਂਫ ਆਪਾਂ ਪੰਜਾਹ ਗ੍ਰਾਮ ਲੈਣੀ ਦੋਸਤੋ। ਜਿਹੜਾ ਦੇਸੀ ਘਿਓ ਆ ਉਹ ਆਪਾਂ ਡੇਢ ਸੌ ਗ੍ਰਾਮ ਲਵਾਂਗੇ। ਇਸ ਤੋਂ ਇਲਾਵਾ ਦੋਸਤੋ ਜਿਹੜਾ ਗੁੜ ਹੈ ਉਹ ਵੀ ਆਪਾਂ ਡੇਢ ਸੌ ਗ੍ਰਾਮ ਲਵਾਂਗੇ। ਇੱਕ ਜਿਹੜੀ ਐਕਸਟਰਾ ਗੱਲ ਆ ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜੇਕਰ ਆਪਾਂ ਮੱਝ ਨੂੰ ਘਿਓ ਦੇਣਾ ਹੈਗਾ ਅਤੇ ਆਪਾਂ ਗਾਂ ਦਾ ਦੇਵਾਂਗੇ, ਜਦੋਂ ਕਿਤੇ ਆਪਾਂ ਗਾਂ ਨੂੰ ਘਿਓ ਦੇਣਾ ਦੋਸਤੋ ਉਦੋਂ ਆਪਾਂ ਮੱਝ ਦਾ ਘਿਓ ਵਰਤੋਂ ਦੇ ਵਿੱਚ ਲੈ ਕੇ ਆਵਾਂਗੇ। ਸੋ ਦੋਸਤੋ ਇਹ ਜਿਹੜੀ ਟੋਟਲ ਇਹ ਖੁਰਾਕ ਸੀ, ਇੱਕ ਸਮੇਂ ਦੀ ਖੁਰਾਕ ਆ। ਇਹ ਇਕੱਠੇ ਨੂੰ ਜਿਹੜਾ ਸਾਰੇ ਨੂੰ ਕੁੱਟ ਕੇ ਬਿਲਕੁਲ ਰਲਾ ਲਾਂਗੇ ਆਪਾਂ, ਬਿਲਕੁਲ ਇਸ ਨੂੰ ਫਾਈਨਲ ਆਪਾਂ ਘਿਓ ਦੇ ਵਿੱਚ ਰਲਾ ਲੈਣਾ, ਸਾਰੇ ਨੂੰ ਮਿਕਸ ਕਰ ਲੈਣਾ ਦੋਸਤੋ। ਇਹ ਇੱਕ ਟਾਈਮ ਦੀ ਖੁਰਾਕ ਆ, ਬਣ ਕੇ ਤਿਆਰ ਹੋ ਗਈ ਦੋਸਤੋ। ਅਤੇ ਖਵਾਉਣੀ ਕਦੋਂ ਆ ਦੋਸਤੋ? ਜਦੋਂ ਪਸ਼ੂ ਪੱਠੇ ਖਾ ਕੇ, ਚਾਰਾ ਖਾ ਕੇ ਸ਼ਾਮ ਨੂੰ ਬੈਠ ਜਾਂਦਾ ਤਾਂ ਬਿਲਕੁਲ ਉਦੋਂ ਜਿਹੜੀ ਇਹ ਆਪਾਂ ਖੁਰਾਕ ਖਵਾ ਸਕਦੇ ਹਾਂ। ਸੋ ਜਦੋਂ ਪਸ਼ੂ ਦੋਸਤੋ ਬੱਚਾ ਦੇ ਦੇਵੇ, ਪੰਦਰਾਂ ਦਿਨ ਹੋ ਜਾਣ ਪਸ਼ੂ ਨੂੰ ਬੱਚਾ ਦਿੱਤੇ ਹੋਏ ਨੂੰ, ਉਸ ਤੋਂ ਬਾਅਦ ਵਿੱਚ ਆਪਾਂ ਇਹ ਸ਼ੁਰੂ ਕਰਨੀ ਆ। ਲਗਾਤਾਰ ਆਪਾਂ ਤਿੰਨ ਦਿਨ ਇਹ ਖੁਰਾਕ ਦੇਵਾਂਗੇ ਦੋਸਤੋ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਹਫ਼ਤੇ ਦੇ ਬਾਅਦ, ਇੱਕ ਹਫ਼ਤੇ ਵਿੱਚ ਆਪਾਂ ਦੋ ਟਾਈਮ ਕਰ ਦੇਵਾਂਗੇ। ਜਿਹੜਾ ਦੁੱਧ ਆ ਦੋਸਤੋ ਤੁਹਾਨੂੰ ਪੱਕਾ ਵਧਿਆ ਹੋਇਆ ਨਜ਼ਰ ਆਊਗਾ, ਮਿਲੂਗਾ, ਸੌ ਪਰਸੈਂਟ ਗਰੰਟੀ ਵਾਲੀ ਗੱਲ ਆ ਦੋਸਤੋ। ਇੱਕ ਹੋਰ ਗੱਲ ਦੋਸਤੋ, ਜਦੋਂ ਪਸ਼ੂ ਗੱਭਣ ਹੋ ਜਾਵੇ।
ਗੱਭਣ ਹੋਣ ਤੋਂ ਬਾਅਦ ਦੋਸਤੋ ਜਿਹੜਾ ਇਹ ਨੁਸਖਾ ਆਪਾਂ ਬੰਦ ਕਰ ਦੇਵਾਂਗੇ, ਚਾਲੂ ਨਹੀਂ ਰੱਖਣਾਗਾ। ਇਸ ਕਰਕੇ ਦੋਸਤੋ ਇਹ ਬਹੁਤ ਜ਼ਿਆਦਾ ਖਾਸ ਨੁਸਖਾ ਹੈਗਾ, ਕਾਮਯਾਬ ਕਾਰਗਰ ਨੁਸਖਾ ਹੈਗਾ। ਤੁਸੀਂ ਜਿਹੜੇ ਵੀਰ ਵਰਤ ਚੁੱਕੇ ਨੇ ਉਹ ਵੀ ਆਪਣਾ ਕਮੈਂਟ ਦੇ ਵਿੱਚ ਜ਼ਰੂਰ ਦੱਸਣ, ਅਤੇ ਜਿਨ੍ਹਾਂ ਵੀਰਾਂ ਨੂੰ ਹਜੇ ਲੋੜ ਹੈਗੀ ਆ ਉਹ ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਹੋਰਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚਦੀ ਹੋ ਜਾਵੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।